ਗੁਰੂ ਨਾਨਕ ਜਹਾਜ਼ ਨਾਂ ਦੇ ਸੰਬੰਧ ਦੇ ਵਿੱਚ ਇੱਕ ਬੜੀ ਜ਼ਰੂਰੀ ਗੁਜ਼ਾਰਿਸ਼ ਹੈ। ਤਰਸੇਮ ਜੱਸੜ ਨਾਂ ਦੇ ਸਾਡੇ ਇੱਕ ਵੀਰ ਵੱਲੋਂ ਇੱਕ ਫਿਲਮ ਬਣਾਈ ਜਾ ਰਹੀ ਹੈ, ਜਿਸ ਫਿਲਮ ਦੇ ਵਿੱਚ ਕਾਮਾਗਾਟਾ ਮਾਰੂ ਨਾਂ ਨੂੰ ਰੱਖ ਕੇ ਕੁਝ ਇਤਿਹਾਸਕ ਪ੍ਰਸੰਗ ਜਿਹੜੇ ਆ, ਕੈਨੇਡਾ ਚੋਂ ਜੋ ਇਤਿਹਾਸ ਹੈ, ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਬੜੀ ਚੰਗੀ ਕੋਸ਼ਿਸ਼ ਹੈ, ਵਧਾਈ ਦੇ ਪਾਤਰ ਨੇ। ਪਰ ਅਸੀਂ ਇੱਕ ਜਾਣਕਾਰੀ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ ਕਿ ਇਹ ਫਿਲਮ ਦਾ ਜਿਹੜਾ ਪ੍ਰੋਜੈਕਟ ਹੈ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਇਤਿਹਾਸ ਦਾ ਜੋ ਪਹਿਲਾਂ ਵਿਗਾੜ ਪਿਆ ਹੋਇਆ, ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਉਸ ਨੂੰ ਹੋਰ ਵਧਾਉਣ ਦੀ। ਕਿਉਂਕਿ ਗੁਰੂ ਨਾਨਕ ਜਹਾਜ਼ ਨਾਂ ਉਸ ਜਹਾਜ਼ ਦਾ ਜੋ ਚਾਰਟਰ ਕਰਕੇ ਕਾਮਾਗਾਟਾ ਮਾਰੂ ਕੰਪਨੀ ਦਾ ਜਹਾਜ਼ ਸੀ, $66,000 ਦੇ ਕੇ ਬਾਬਾ ਗੁਰਦਿੱਤ ਸਿੰਘ ਹੋਰਾਂ ਨੇ 6 ਮਹੀਨੇ ਵਾਸਤੇ ਚਾਰਟਰ ਕੀਤਾ ਸੀ, ਉਹ ਨਾਂ ਰੱਖਿਆ ਗਿਆ ਸੀ। ਉਸ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ, ਨਿਸ਼ਾਨ ਸਾਹਿਬ ਸੀ ਤੇ ਬਕਾਇਦਾ ਉਸ ਜਹਾਜ਼ ਦਾ ਨਾਂ ਸੰਗਤਾਂ ਨੇ ਅਗਵਾਈ ਕਰਕੇ ਬਾਬਾ ਗੁਰਦਿੱਤ ਸਿੰਘ ਨੇ ਗੁਰੂ ਨਾਨਕ ਜਹਾਜ਼ ਰੱਖਿਆ ਸੀ। ਸੋ ਇਸ ਬਾਰੇ ਵੈਨਕੂਵਰ ਦੇ ਵਿੱਚ ਜਿੱਥੋਂ ਇਹ ਜਹਾਜ਼ ਮੋੜਿਆ ਗਿਆ ਸੀ 1914 ਚ, ਉਸ ਥਾਂ ਤੇ ਇਕੱਠ ਕਰਕੇ ਤਕਰੀਬਨ 500 ਦੇ ਕਰੀਬ ਸੰਗਤਾਂ ਨੇ ਤੇ 14-15 ਸਮੂਹ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਇਹ ਬਕਾਇਦਾ ਮੋਸ਼ਨ ਪਾਸ ਕੀਤੇ, ਮਤੇ ਪਾਸ ਕੀਤੇ ਕਿ ਗੁਰੂ ਨਾਨਕ ਜਹਾਜ਼ ਨਾਂ ਬਹਾਲ ਕੀਤਾ ਜਾਏ। ਇਹ ਜਹਾਜ਼ ਜਿਹੜਾ ਕਾਮਾਗਾਟਾ ਮਾਰੂ ਸੀ, ਉਸ ਕੰਪਨੀ ਦਾ ਨਾਂ ਸੀ, ਪਰ ਸਿੱਖਾਂ ਨੇ ਉਸ ਨੂੰ 6 ਮਹੀਨੇ ਲਈ ਲੈ ਕੇ ਉਸ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ ਸੀ। ਇਹ ਇੱਕ ਲਕੀਰ ਦੇ ਫਕੀਰ ਬਣਨ ਦੀ ਥਾਂ ਤੇ ਕਿ ਇਸ ਨੂੰ ਕਾਮਾਗਾਟਾ ਮਾਰੂ ਕਹਿ ਕੇ ਪ੍ਰਚਾਰਿਆ ਜਾਏ। ਹੁਣ ਸਮਾਂ ਆ ਗਿਆ ਕਿ ਅਸੀਂ ਇਸ ਗਲਤੀ ਨੂੰ ਸੁਧਾਰੀਏ ਤੇ ਤਰਸੇਮ ਜੱਸੜ ਹੁਰਾਂ ਤੋਂ ਅਸੀਂ ਆਸ ਰੱਖਦੇ ਹਾਂ ਕਿ ਉਹ ਇਸ ਇਤਿਹਾਸ ਨੂੰ ਸਹੀ ਪੇਸ਼ ਕਰਨਗੇ। ਖਾਸ ਤੌਰ ਤੇ ਇਹਦਾ ਨਾਂ ਜਿਹੜਾ ਹੈ, ਉਸ ਦੀ ਗਲਤ ਜਿਹੜੀ ਬਿਆਨੀ ਨਾ ਹੋਏ, ਉਸ ਦਾ ਨਾਂ ਗੁਰੂ ਨਾਨਕ ਜਹਾਜ਼ ਮੁੱਖ ਤੌਰ ਤੇ ਉਭਾਰਿਆ ਜਾਵੇ। ਐਜ਼ ਨੋਨ ਐਜ਼ ਕਾਮਾਗਾਟਾ ਮਾਰੂ ਚਾਹੇ ਕਰ ਦਿਓ, ਪਰ ਗੁਰੂ ਨਾਨਕ ਜਹਾਜ਼ ਦਾ ਨਾਂ ਮਿਟੇਣ ਦੀ ਜਿਹੜੀ ਪਹਿਲਾਂ ਵੀ ਚਾਲ ਚੱਲੀ ਗਈ ਹੈ, ਉਸ ਤੋਂ ਹੁਣ ਲੋਕ ਜਾਗਰੂਕ ਹੋਏ ਨੇ। ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਅਸੀਂ ਆਸ ਕਰਦੇ ਹਾਂ ਕਿ ਤਰਸੇਮ ਜੱਸੜ ਜਿਹੜੀ ਇਹ ਫਿਲਮ ਬਣਾਉਣਗੇ, ਉਹਦਾ ਜਿਹੜਾ ਨਾਂ ਹੈ ਗੁਰੂ ਨਾਨਕ ਜਹਾਜ਼, ਤੇ ਉਸ ਦੇ ਵਿੱਚ ਜਿਵੇਂ ਉਹ ਬਿਰਤਾਂਤ ਪੇਸ਼ ਕਰਨਾ, ਉਹ ਸੱਚਾਈ ਨੂੰ ਲੁਕਾਉਣਗੇ ਨਹੀਂ, ਮਿਟੇਣਗੇ ਨਹੀਂ, ਬਲਕਿ ਉਸ ਨੂੰ ਪੇਸ਼ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੂੰ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਵੈਨ ਸਿੰਗਾਰੇ ਨੇ, ਵੈਰੀ ਬੂਮ ਡਾਰੇ ਨੇ।
ਸੰਗ ਤੇ ਆਵਾਜ਼ ਰਹੇ,
ਅੱਤ ਅਹਿਲਾਦ ਰਹੇ ਯਾਦ ਮੈਂ ਸੁਕਾਜ ਕੇ।
ਗਾਜ਼ੀਆਂ ਅਟਲ ਰਹੇ, ਚੌਂਕੀਆਂ ਅਚਲ ਰਹੇ, ਬੁੰਗੇ ਝੱਲਾ ਚੱਲ ਰਹੇ ਸਾਹਿਤ ਸਮਾਜ ਕੇ।
ਬਾਗ ਦੇ ਜਵਾਨ ਰਹੇ, ਗਾਵਤੇ ਸਜਾ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਲੰਕ ਲੂਟ ਲਿਆਉਂ, ਪਲਕ ਪੇਸ਼ ਖਾਨਾ ਚਲਾਉਂ, ਨਰਦ ਕਰਦ ਮੈਂ ਮਿਲਾਉਂ, ਜੋ ਮਾਤੇ ਅਭਿਮਾਨ ਕੇ। ਰੋਮ ਨੌਬਤ ਵਜਾਉਂ, ਸ਼ਾਮ ਮੋਹਰਾਂ ਚਲਾਉਂ, ਪਾਤਸ਼ਾਹੀ ਲੈ ਕਰਾਉਂ, ਤਖਤ ਸਾਚੇ ਸਾਹਿਬਾਨ ਕੇ।
ਵੈਣ ਸੰਗਾਰੇ ਰਹੇ, ਬਾਜ ਤੇ ਨਗਾਰੇ ਰਹੇ, ਬੈਰੀ ਭੂਮ ਡਾਰੇ ਰਹੇ, ਜੇਤਰੇ ਤਾਜ ਕੇ।
ਸੰਗ ਤੇ ਆਵਾਜ਼ ਰਹੇ, ਆਪ ਤੇ ਪ੍ਰਸਾਦ ਰਹੇ, ਅਤ ਅਹਿਲਾਦ ਰਹੇ, ਯਾਦ ਮੈਂ ਸੁਕਾਜ ਕੇ।
ਤਗੜ ਤਗੜ ਹੋਤ ਰਹੇ, ਤਗੜ ਤੀਨ ਬਜਤ ਰਹੇ, ਲੋ ਲੰਗਰ ਤਪਤ ਰਹੇ, ਸਾਹਿਬ ਕਮਾਲ ਕੇ। ਜੈਕਾਰ ਸਦਾ ਗਜਤ ਰਹੇ, ਪੰਥ ਸਦਾ ਬੜਤ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਜੁੱਟੇ ਵੀਰ ਜੁਝਾਰੇ, ਤੱਗਾਂ ਵੱਜੀਆਂ, ਵੱਜੇ ਨਾਦ ਕਰਾਰੇ, ਦਲਾਂ ਮਸਾਹ ਦਾ। ਲੁੱਚੇ ਕਾਰਨ ਯਾਰੇ, ਸੰਕਰ ਸੂਰਮੇ, ਉੱਠੇ ਜਾਣ ਡਰਾਰੇ, ਘਣੀਅਰ ਕੈਬਰੀ। ਉੱਠੇ ਜਾਣ ਡਰਾਰੇ, ਘਣੀਅਰ ਕੈਬਰੀ।
ਪ੍ਰਿਥਮ ਭਗੌਤੀ ਜਾ ਥਾਪੜਾ ਅਕਾਲ ਲੈ, ਫਰਲੇ ਸਜਾਤੇ ਰਹੇ ਨਿਹੰਗ ਮਹਾਕਾਲ ਕੇ। ਸ਼ਹੀਦ ਅੰਗ ਸੰਗ ਰਹੇ, ਨਾਮ ਵਾਲਾ ਧੰਨ ਰਹੇ, ਫਤਿਹਗੜ੍ਹ ਸਾਹਿਬ ਫਰਜ਼ੰਦ ਹੈ ਅਕਾਲ ਕੇ।
ਗਾਦੀਆਂ ਟਲ ਰਹੇ, ਚੌਂਕੀਆਂ ਟਲ ਰਹੇ, ਬੁੰਗੇ ਝੱਲਾ ਟਲ ਰਹੇ, ਸਾਹਿਤ ਸਮਾਜ ਕੇ।
ਆਗ ਤੇ ਦੀਵਾਨ ਰਹੇ, ਗਾਵਤੇ ਸਜਾ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਮਾਰਿਆ ਨਰੰਗਾ ਤੁਰਕੜਾ ਜਿਨ ਖਿੱਚਿਆ ਹੰਕਾਰਾ। ਧਰਤੀ ਪੈ ਗਿਆ ਹਲਚਲਾ, ਸਭ ਛੋਡੇ ਘਰ ਬਾਰਾ, ਐਸੇ ਦੁੰਦ ਕਲੇਸ਼ ਮੇ ਖਪਿਓ ਸਭ ਸੰਸਾਰਾ। ਰਾਜੇ ਸ਼ਾਹ ਵਜੀਦੜੇ ਸਭ ਹੋਸੀ ਸਾਰਾ, ਸੱਚੇ ਸਤਿਗੁਰੂ ਬਾਝੋਂ ਕੋ ਨਹੀਂ ਪੈ ਕਾਟਣਹਾਰਾ। ਮੀਣੀਏ ਮਸੰਦੀਏ ਨੜੀ ਕੁੜੀ ਮਾਰ ਕੀ ਸਭਾ ਉਠਾਏ ਕੇ ਤੁਰਕਾਂ ਨੂੰ ਦੇ ਉਦੈ ਅਸਤਲੋਂ ਭਾਜਣਾ ਪਾਏ ਗਏ। ਗੁਰੂ ਸਿੰਘਾਂ ਰਚੇ ਜੈਕਾਰੇ, ਗਜਾਉਣਗੇ ਗੁਰਾਂ ਦੇ ਪਿਆਰੇ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾ, ਫਤਿਹ ਪਾਵੇ। ਸੋ ਨਿਹਾਲ।